ਆਪਣੀ ਰੋਜ਼ੀ ਰੋਟੀ ਵਾਸਤੇ ਕੰਮ ਕਰਨਾ ਤੇ ਕੰਮ ਬਹੁਤ ਆ। ਤੇ ਜੇ ਆਪਾਂ ਇਹ ਕਹੀਏ ਵੀ ਹਿੰਗ ਲੱਗੇ ਨਾ ਫਟਕੜੀ, ਰੰਗ ਚੋਖਾ ਆਵੇ, ਤੇ ਫਿਰ ਕਿਤੇ ਵੀ ਕੰਮ ਨਹੀਂ ਹੈਗਾ। ਫਿਰ ਤਾਂ ਜਿਹੜੇ ਬਾਹਰ ਕੰਮ ਵਾਸਤੇ ਗਏ ਸੀ, ਡਾਲਰ ਛਾਪਣ ਗਏ ਸੀ, ਉਹ ਵੀ ਇੱਥੇ ਫੋਨ ਕਰੀ ਜਾਂਦੇ ਵੀ ਇੰਨੇ ਭੇਜ ਦਿਓ ਜੀ, ਹੁਣ ਮੈਂ ਤੰਗ ਆਂ। ਆਪਣੇ ਕੋਲੇ ਛੋਲੇ ਹੁੰਦੇ ਜੀ, ਆਪਾਂ ਆਪ ਪੈਦਾ ਕਰਦੇ ਹਾਂ। ਇਹਨਾਂ ਛੋਲਿਆਂ ਤੋਂ ਅੱਗੇ ਪੰਜ ਪ੍ਰੋਡਕਟ ਤਿਆਰ ਕਰਦੇ ਹਾਂ। ਇੱਕ ਭੈਣ ਮੇਰੇ ਕੋਲੋਂ ਸਿਰਕਾ ਲੈ ਕੇ ਗਈ, ਕੱਲਾ ਸਿਰਕਾ ਲੈ ਕੇ ਗਈ ਸੀ। ਉਹ ਕਹਿੰਦੀ ਮੇਰੀ ਪੈਂਤੀ ਸੌ ਰੁਪਏ ਮਹੀਨੇ ਦੀ ਦਵਾਈ ਛੁੱਟੀ ਹੈ ਜੀ, ਮੇਰੇ ਲਈ ਇਹ ਮਹਿੰਗਾ ਨਹੀਂ। ਸਾਢੇ ਤਿੰਨ ਸੌ ਦੀ ਬੋਤਲ ਨੇ ਮੇਰੀ ਪੈਂਤੀ ਸੌ ਰੁਪਏ ਦੀ ਦਵਾਈ ਬੰਦ ਕਰਾਤੀ। ਤੁਸੀਂ ਦੇਖੋ ਵੀ ਮਹਿੰਗਾ ਕੀ ਆ।
ਇਹ ਮੈਡੀਕੇਟਿਡ ਸ਼ਰਬਤ ਨੇ, ਇਹਨਾਂ ਦੇ ਨਾਲ ਨੱਬੇ ਪਰਸੈਂਟ ਸਰੀਰ ਦੀਆਂ ਬਿਮਾਰੀਆਂ ਠੀਕ ਹੁੰਦੀਆਂ। ਇਹਦੇ ਵਿੱਚ ਜੜੀ ਬੂਟੀਆਂ ਪਾਈ ਜਾਂਦੇ। ਸਾਡੇ ਸਪੈਸ਼ਲ ਆਲੂ ਬੁਖਾਰੇ ਦਾ ਸ਼ਰਬਤ ਹੈ, ਇਹ ਬਹੁਤ ਅੱਛਾ ਆ, ਜਿਹੜਾ ਕਿ ਡਾਈਜੈਸ਼ਨ ਔਰ ਪੇਟ ਦੀ ਹਰ ਪ੍ਰੋਬਲਮ ਨੂੰ ਹੈਲਪ ਕਰਦਾ ਹੈ।
ਤੀਹ ਪ੍ਰੋਡਕਟਸ ਨੇ, ਉਹ ਤੇ ਤੀਹ ਦੇ ਤੀਹ ਇਕੋ ਫਰੈਂਡਲੀ ਨੇ, ਜਿਵੇਂ ਬੈਂਬੂ ਦੇ ਟੂਥਬ੍ਰਸ਼ ਹੋ ਗਏ, ਬੈਂਬੂ ਦੇ ਟੰਗ ਕਲੀਨਰ ਹੋ ਗਏ, ਬੈਂਬੂ ਦੇ ਨੈਚੁਰਲ ਲੂਫੇ ਹੋ ਗਏ ਤੋਰੀ ਦੇ ਬਣੇ ਹੋਏ ਹਨ। ਪੜ੍ਹ ਕੇ ਪਤਾ ਕਹਿੰਦੇ ਸੀ ਕੈ ਖੈ ਗਿਆ, ਥੋੜ੍ਹਾ ਮਹਿਸੂਸ ਹੋਇਆ ਤੇ ਲੈਂਦੇ ਨੇ ਪਰਿਵਾਰ ਚੀਜ਼ਾਂ ਨੂੰ, ਹੁਣ ਮਹਿਸੂਸ ਕਰਦੇ ਨੇ ਵੀ ਸਾਡੇ ਬੱਚੇ ਵਿਸਰ ਰਹੇ ਨੇ ਚੀਜ਼ਾਂ ਨੂੰ।
ਸਾਡੇ ਕੋਲੇ ਸੇਵੀਆਂ ਸਰ ਆਟੇ ਦੀਆਂ, ਆਟੇ ਦੇ ਬਿਸਕਟ ਨੇ, ਦੇਸੀ ਘਿਓ ਦੇ, ਕਣਕ ਦਾ ਦਲੀਆ ਸਰ।
ਮਿਰਚਾਂ ਦਾ ਅਚਾਰ ਹੁੰਦਾ ਜੀ, ਸ਼ੱਕਰ ਹੁੰਦੀ ਹੈ, ਮੁਰੱਬੇ ਹੁੰਦੇ ਆ, ਸਾਰੇ ਦੇਸੀ ਖੰਡ ਵਿੱਚ ਬਣੇ ਹੁੰਦੇ ਆ। ਆਪਣੇ ਕੋਲ ਚੀਨੀ ਨਹੀਂ ਪਾਉਂਦੇ ਆਪਾਂ ਕਿਸੇ ਵੀ ਪ੍ਰੋਡਕਟ ਵਿੱਚ, ਦੇਸੀ ਖੰਡ ਆਪਦੀ ਤਿਆਰ ਕਰਦੇ ਹਾਂ ਜੀ।
ਅੱਛਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ, ਤੁਸੀਂ ਦੇਖ ਰਹੇ ਹੋ R M B television ਤੇ ਅਸੀਂ ਖੜੇ ਹਾਂ ਬਠਿੰਡਾ ਦੇ ਕਾਫੀ ਅਹਿਮ ਸਥਾਨ ਤੇ, ਦਾਦੀ ਪੋਤੀ ਪਾਰਕ ਦੇ ਸਾਹਮਣੇ, ਫੇਸ ਥ੍ਰੀ ਮਾਡਲ ਟਾਊਨ ਦਾ ਏਰੀਆ। ਇੱਥੇ ਕਿਸਾਨ ਬਾਜ਼ਾਰ ਸ਼ੁਰੂ ਹੋਇਆਗਾ, ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਪ੍ਰੋਡਕਟ ਹੈਗੇ ਨੇ, ਜਿਹਦੇ ਵਿੱਚ ਖਾਣ ਪੀਣ ਵਾਲੀਆਂ ਚੀਜ਼ਾਂ, ਘਰੇ ਵਰਤਣ ਵਾਲੀਆਂ ਚੀਜ਼ਾਂ ਚੀਜ਼ਾਂ ਹੈਗੀਆਂ। ਤਾਂ ਬਾਈ ਜੀ ਪੰਜਾਬੀ ਭਾਸ਼ਾ ਦੇ ਨਾਲ ਸੰਬੰਧਿਤ ਨੂੰ ਪ੍ਰਮੋਟ ਕਰਨ ਦੇ ਲਈ ਉਹਦੇ 'ਚ ਚੀਜ਼ਾਂ ਕਾਫੀ ਰੱਖੀਆਂ ਹੋਈਆਂ। ਅਸੀਂ ਗੱਲਬਾਤ ਕਰਾਂਗੇ ਘਰੇ ਜਿਹੜੀਆਂ ਜਾਂ ਖੇਤਾਂ 'ਚ ਆਪਦੇ ਉਗਾਉਂਦੇ ਸਬਜ਼ੀਆਂ ਵਗੈਰਾ, ਉਹ ਸਾਰੀਆਂ ਇੱਥੇ ਸਟਾਲਾਂ ਦੁਕਾਨਾਂ ਲੱਗੀਆਂ ਹੋਈਆਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਹੜਾ ਪਿੰਡ ਆ ਤੁਹਾਡਾ?
ਸਾਡਾ ਪਿੰਡ ਬਈ ਗੁਰੂ ਕੀ ਢਾਬ ਤੋਂ ਆਉਂਦਾ ਇੱਕ ਮੁੰਡਾ ਸਾਡੇ ਨਾਲ, ਤੇ ਸਾਡਾ ਪਿੰਡ ਰਾਮੂ ਵਾਲਾ ਡੇਲਿਆਂ ਵਾਲੀ ਹੈ।
ਅੱਛਾ, ਤੇ ਜਿਹੜੀਆਂ ਇਹ ਸਬਜ਼ੀਆਂ ਤੁਸੀਂ ਲਾਈਆਂ, ਇਹ ਖੁਦ ਉਗਾਈਆਂ ਤੁਸੀਂ?
ਤੇ ਜੀ ਮੈਨੂੰ ਤਾਂ ਸਾਲ ਕੁ ਹੋ ਗਿਆ, ਇਹ ਮੁੰਡੇ ਨੂੰ ਸੱਤ ਅੱਠ ਸਾਲ ਹੋ ਗਏ ਇਸ ਲਾਈਨ 'ਚ।
ਅੱਛਾ
ਇਹਨੇ ਮੈਨੂੰ ਨਾਲ ਲਾਇਆ, ਮੇਰੇ ਕੋਲੇ ਠੇਕੇ ਤੇ ਵਾਹਣ ਹੁੰਦਾ, ਮੈਂ ਆਪਦੀ ਫੁੱਲ ਕੋਸ਼ਿਸ਼ ਕਰਦਾ ਵੀ ਰੇਹ ਸਪਰੇ ਨਹੀਂ ਪਾਉਂਦਾ।
ਅੱਛਾ, ਇਹ ਬਿਨਾਂ ਰੇ ਸਪਰੇਅ ਤੋਂ ਹੈ?
ਹਾਂਜੀ।
ਅੱਛਾ, ਇਹ ਸਾਰੀਆਂ ਚੀਜ਼ਾਂ ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਹੈਗੇ ਆ ਖੀਰੇ ਆ, ਕੱਦੂ ਆ, ਭਿੰਡੀਆਂ। ਇਹ ਫਿਰ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਬਾਜ਼ਾਰ 'ਚ
ਇੱਥੇ ਸਾਨੂੰ ਹੋ ਗਏ ਹੋਣਗੇ ਜੀ ਦੋ ਤਿੰਨ ਮਹੀਨੇ ਤਾਂ ਹੋ ਗਏ ਮੇਰੇ ਹਿਸਾਬ ਨਾਲ ਇੱਥੇ, ਹਾਂ ਆਉਣ ਲੱਗੇ ਹਾਂ ਅਸੀਂ।
ਹੋ ਗਏ? ਅੱਛਾ
ਉਹ ਮੁੰਡਾ ਸਾਡਾ ਬੰਦਾ ਜਿਹੜਾ ਸਟਾਫ ਦਾ ਪੁਰਾਣਾ, ਉਹ ਉਹ ਸਾਰੇ ਜਾਂਦਾ ਰਿਹਾ, ਮੋਗੇ ਵੀ ਜਾਂਦਾ ਰਿਹਾ, ਹੋਰ ਸਾਈਡਾਂ 'ਚ ਵੀ ਜਾਂਦਾ ਰਿਹਾ ਜੀ।
ਅੱਛਾ।
ਹਾਂਜੀ।
ਬਾਈ ਜੀ ਨੂੰ ਪੁੱਛਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਇਹ ਕੀ ਤੁਸੀਂ ਚੀਜ਼ਾਂ ਲੈ ਕੇ ਆਏ ਹੋ?
ਵੀਰ ਜੀ, ਬੇਸਿਕਲੀ ਇੱਕ ਆਪਣੇ ਕੋਲ ਇਕੋ ਫਰੈਂਡਲੀ ਪ੍ਰੋਡਕਟਸ ਨੇ ਸਾਰੇ, ਜਿਹੜੇ ਐਨਵਾਇਰਮੈਂਟ ਨੂੰ ਲੈ ਕੇ ਬਣੇ ਹੋਏ ਨੇ।
ਅੱਛਾ।
ਤੇ ਮੇਰੇ ਕੋਲ ਅਪਰੋਕਸੀਮੇਟਲੀ ਤੀਹ ਦੇ ਪ੍ਰੋਡਕਟਸ, ਤੀਹ ਪ੍ਰੋਡਕਟਸ ਨੇ, ਉਹ ਤੇ ਤੀਹ ਦੇ ਤੀਹ ਇਕੋ ਫਰੈਂਡਲੀ ਨੇ। ਜਿਵੇਂ ਬੈਂਬੂ ਦੇ ਟੂਥਬ੍ਰਸ਼ ਹੋ ਗਏ, ਬੈਂਬੂ ਦੇ ਟੰਗ ਕਲੀਨਰ ਹੋ ਗਏ, ਬੈਂਬੂ ਦੇ ਨੈਚੁਰਲ ਲੂਫੇ ਹੋ ਗਏ ਤੋਰੀ ਦੇ ਬਣੇ ਹੋਏ, ਹਨਾ। ਇਹ ਇੱਕ ਹੋਰ ਬੜੀ ਕਮਾਲ ਦੀ ਚੀਜ਼ ਹੈ ਸਾਡੇ ਕੋਲੇ, ਇਹ ਪਲਾਂਟੇਬਲ ਪੈਨਸਲਾਂ ਨੇ, ਪਲਾਂਟੇਬਲ ਪੈਨ ਨੇ।
ਹੂੰ। ਅੱਛਾ।
ਇਹ ਕਾਗਜ਼ ਦੇ ਬਣਾਏ ਆ ਆਪਾਂ, ਇਹਨਾਂ ਦੇ ਪਿੱਛੇ ਸਬਜ਼ੀਆਂ ਦੇ ਬੀਜ ਪਾਏ ਹੋਏ ਆ। ਤੇ ਜਦੋਂ ਬੇਸੀ ਹਾਂ ਸ ਬੀਜ ਨੇ ਸਬਜ਼ੀਆਂ ਦੇ।
ਅੱਛਾ, ਇਹਦੇ ਵਿੱਚ ਆ ਪਿਛਲੇ ਪਾਸੇ।
ਇਹ ਕੰਸੈਪਟ ਕੀ ਹੈਗਾ, ਜਦੋਂ ਬੱਚਾ ਲਾਸਟ 'ਤੇ ਪਹੁੰਚ ਜਾਂਦਾ ਨਾ, ਇਹਨੂੰ ਵੇਸਟ ਕਰਕੇ ਸੁੱਟ ਦਿੰਦਾ, ਉਹਦੇ ਹੱਥ 'ਚ ਨਹੀਂ ਆਉਂਦਾ।
ਹੂੰ।
ਅਤੇ ਇੱਥੇ ਬੱਚੇ ਨੂੰ ਬਸ ਮੋਟੀਵੇਟ ਕਰਨਾ, ਪੁੱਤ ਸੁੱਟਣਾ ਨਹੀਂ ਹੈਗਾ ਇਹਨੂੰ। ਅਤੇ ਬੱਚੇ ਨੂੰ ਤੁਸੀਂ ਬੋਲੋ ਕਿ ਪੁੱਤ ਇਹਨੂੰ ਗਮਲੇ 'ਚ ਲਾ ਦੇ ਇਹਨੂੰ ਇੱਦਾਂ ਟੇਢਾ ਕਰਕੇ, ਅਤੇ ਪੈਨਸਲਾਂ ਉੱਗਣਗੀਆਂ, ਪੈਨ ਉੱਗਣਗੇ, ਅਤੇ ਬੱਚਾ ਸ਼ੌਂਕ ਨਾਲ ਪਾਣੀ ਪਾਊਗਾ, ਉਹ ਪੌਦਾ ਕੋਈ ਨਾ ਕੋਈ ਉੱਗ ਆਉਂਦਾ, ਹੈ ਨਾ।
ਅੱਛਾ, ਇਹ ਇਹ
ਅਤੇ ਬੜੇ ਬੱਚੇ ਉਗਾ ਕੇ ਸਾਨੂੰ ਫੋਟੋਆਂ ਭੇਜਦੇ ਆ, ਅਸੀਂ ਉਹਨਾਂ ਨੂੰ ਗਿਫਟ ਵੀ ਦਿੰਦੇ ਹਾਂ।
ਇੱਥੇ ਜਿਹੜਾ ਕਿਸਾਨ ਬਾਜ਼ਾਰ ਸ਼ੁਰੂ ਹੋਇਆ, ਇਹ ਕਦੋਂ ਕਦੋਂ ਤੁਸੀਂ ਆਉਣ ਲੱਗੇ ਹੋ?
ਅਪਰੋਕਸੀਮੇਟਲੀ ਸਾਨੂੰ ਤਿੰਨ ਮਹੀਨੇ ਦੇ ਕਰੀਬ ਜੇ ਹੋ ਗਿਆ।
ਇਹਦੇ ਪਿੱਛੇ ਵੀ ਇਹ ਜਿਹੜਾ ਪੁੱਡਾ ਨੇ ਜਾਂ ਕਿਸੇ ਹੋਰ ਆਫਿਸ ਨੇ ਜਾਂ ਕਿਸੇ ਨਗਰ ਨਿਗਮ ਨੇ ਜਾਂ ਸਰਕਾਰ ਵੱਲੋਂ ਜਾਂ ਆਪਣੇ ਪੱਧਰ ਤੇ ਸ਼ੁਰੂ ਕੀਤਾ ਗਿਆ ਇਹ ਸਾਰਾ?
ਨਹੀਂ, ਹਾਂ, ਕਿਸਾਨ ਵੀਰਾਂ ਨੇ ਮਤਲਬ ਇਕੱਠੇ ਹੋ ਕੇ, ਹੈ ਨਾ, ਅਤੇ ਜਿਹੜੀ ਪੁੱਡਾ ਅਪਰੂਵਲ ਜਗ੍ਹਾ ਤਕਰੀਬਨ ਸਾਰੀ ਆ, ਉੱਥੋਂ ਮਨਜ਼ੂਰੀ ਮਿਲੀ ਹੋਈ ਆ।
ਠੀਕ ਹੈ ਜੀ। ਜੀ।
ਅਤੇ ਅਸੀਂ ਤਕਰੀਬਨ ਹਰ ਸ਼ਨੀਵਾਰ ਇੱਥੇ ਹੁੰਦੇ ਹਾਂ।
ਹੂੰ।
ਔਰ ਸਭ ਤੋਂ ਵੱਡੀ ਗੱਲ ਇਹ ਵੀ ਅਸੀਂ ਲਗਾਤਾਰ ਤਿੰਨ ਮਹੀਨੇ ਤੋਂ ਲਾ ਰਹੇ ਹਾਂ ਅਤੇ ਸਾਡੇ ਕੋਲ ਰਿਪੀਟ ਕਸਟਮਰ ਆਉਂਦੇ ਨੇ, ਕਿਉਂਕਿ ਅੱਛੇ ਪ੍ਰੋਡਕਟਸ ਕਰਕੇ ਰਿਪੀਟ ਆ ਆ ਰਹੇ ਨੇ ਲੋਕ। ਅਤੇ ਬਹੁਤ ਅੱਛਾ ਰਿਸਪੋਂਸ ਮਿਲਿਆ ਸਾਨੂੰ, ਮਤਲਬ ਸਾਡੇ ਰੁਜ਼ਗਾਰ ਦੇ ਵਿੱਚ ਵੀ ਪਲੱਸ ਸਾਨੂੰ ਮਿਲਿਆ, ਆਰਥਿਕ ਪੱਖ ਤੋਂ ਸਟਰੋਂਗ ਹੋ ਰਹੇ ਹਾਂ ਅਸੀਂ ਇੱਥੇ ਆ ਕੇ। ਬਹੁਤ ਅੱਛਾ।
ਤੁਸੀਂ ਕਿ ਕਿਹੜੀ ਜਗ੍ਹਾ ਤੋਂ ਆਉਣੇ ਹੋ?
ਮੈਂ ਵੀਰ ਜੀ ਕੋਟਕਪੂਰੇ ਤੋਂ ਆ ਰਿਹਾ,
ਅੱਛਾ, ਕੋਟਕਪੂਰੇ ਹਰ ਸ਼ਨੀਵਾਰ ਇੱਥੇ ਆਉਣੇ ਹੋ।
ਹਰ ਸ਼ਨੀਵਾਰ ਇੱਥੇ ਆਉਂਦਾ।
ਕਿਵੇਂ ਆ ਰਿਸਪੌਂਸ ਲੋਕਾਂ, ਠੀਕ ਹੈ?
ਹਾਂ, ਬਹੁਤ ਵਧੀਆ ਵੀਰ ਜੀ।
ਹੋਰ?
ਦੇਖੋ, ਲੋਕ ਪਤਾ ਕੀ ਆ, ਲੋਕਾਂ ਨੂੰ ਅੱਛੀ ਚੀਜ਼ ਦੀ ਡਿਮਾਂਡ ਹੈ, ਉਹਨਾਂ ਕੋਲ ਨਹੀਂ ਹੈਗੀ ਤਾਂ ਉਹ ਪਰੇਸ਼ਾਨ ਨੇ।
ਹੂੰ।
ਅਸੀਂ ਦੇ ਦਾਂਗੇ ਤਾਂ ਉਹਨਾਂ ਨੂੰ ਆਸਾਨੀ ਮਹਿਸੂਸ ਹੋ ਜਾਊਗੀ।
ਠੀਕ ਹੈ।
ਚੀਜ਼ਾਂ ਖਬਰਾਂ 'ਚ ਦੇਖਦੇ ਨੇ ਵੀ ਹਾਂ ਚੀਜ਼ ਬੰਦਾ ਬਹੁਤ ਵਧੀਆ ਉਗਾ ਰਿਹਾ, ਉਹ ਲੈ ਕੇ ਕਿਵੇਂ ਆਉਣ, ਅਤੇ ਇੱਥੇ ਹੈਗੀਆਂ ਨੇ, ਆ ਕੇ ਲੈ ਜਾਣ ਬਸ।
ਹਾਂ ਹਾਂ। ਇਹ ਮਾਂ ਬੋਲੀ ਬਾਰੇ ਥੋੜ੍ਹਾ ਜਿਹਾ ਸਾਨੂੰ ਦੱਸਿਓ ਵੀ ਇਹਦੇ ਪਿੱਛੇ ਤੁਹਾਡਾ ਕੀ ਮਕਸਦ ਹੈ ਇਸ ਤਰ੍ਹਾਂ ਇਹ?
ਹਾਂ ਬਿਲਕੁਲ ਜੀ, ਜਿਹੜੀ ਚੀਜ਼ ਆਂਦੇ ਹੁੰਦੇ ਆ ਉਹ ਗਵਾਚਣ ਲੱਗ ਜੇ, ਵਿਕਣ ਲੱਗ ਜਾਂਦੀ ਆ, ਹੈ ਨਾ। ਇਹ ਵੈਸੇ ਨਲਾਇਕੀ ਹੁੰਦੀ ਸਾਡੇ ਸਮਾਜ ਦੀ, ਹੈ ਨਾ। ਅਤੇ ਅਸੀਂ ਇਹਨੂੰ ਪ੍ਰਮੋਟ ਕਰ ਰਹੇ ਹਾਂ। ਮੈਂ ਤਾਂ ਨਹੀਂ ਕਹੂੰਗਾ ਕਿ ਅਸੀਂ ਮਾਂ ਬੋਲੀ ਦੀ ਸੇਵਾ ਕਰ ਰਹੇ ਹਾਂ, ਹੁਣ ਸਾਡੀ ਸੇਵਾ ਇਹ ਕਰਨ ਲੱਗ ਗਈ ਹੈ।
ਹੂੰ। ਜਿਹੜੇ ਕਲਾਕਾਰ ਕਹਿੰਦੇ ਅਕਸਰ, ਬਿਨਾਂ ਕਿਸੇ ਨਾਂ ਲਏ ਆਪਾਂ, ਕਲਾਕਾਰ ਕਹਿੰਦੇ ਆ ਵੀ ਅਸੀਂ ਮਾਂ ਬੋਲੀ ਬਹੁਤ ਜ਼ਿਆਦਾ ਸੇਵਾ ਕੀਤੀ, ਜਦੋਂ ਕਿ ਮਾਂ ਬੋਲੀ ਨੂੰ ਅਰਬਾਂ ਕਰੋੜਾਂ 'ਚ ਖੇਡਣ ਲਾਇਆ ਹੁੰਦਾ।
ਉਹ ਤਾਂ ਭਾਜੀ ਅਗਰ ਆਪਾਂ ਗਰਾਊਂਡ ਲੈਵਲ 'ਤੇ ਗੱਲ ਦੇਖਾਂਗੇ ਨਾ, ਇਕੱਲੇ ਵਿਊ ਦੀ ਗੱਲ ਦੇਖੀਏ, ਕਮੈਂਟਸ ਦੀ ਗੱਲ ਦੇਖੀਏ, ਉਹ ਅਤੇ ਗਰਾਊਂਡ ਲੈਵਲ ਦਾ ਸਟਰਕਚਰ ਕੁਛ ਹੋਰ ਆ।
ਹਾਂ ਹਾਂ।
ਅਸੀਂ ਮੈਂ ਪਿੰਡਾਂ ਦੇ ਵਿੱਚ ਅਸੀਂ ਮੈਂ ਪੰਜਾਬ ਜਿੰਨੇ ਬੁੱਕ ਫੇਅਰ ਲੱਗਦੇ ਨੇ ਤਕਰੀਬਨ ਪੰਜਾਬ ਦੀ ਹਰ ਯੂਨੀਵਰਸਿਟੀ ਗਿਆ ਮੈਂ।
ਜੀ।
ਮਤਲਬ ਜਿਹੜੀ ਆਪਾਂ ਕਹਿ ਸਕਦੇ ਪੰਜਾਬ ਦੇ ਹਾਈ ਲੈਵਲ ਦੀ ਜਿਹੜੀ ਯੂਨੀਵਰਸਿਟੀ, ਉੱਥੇ ਮੈਂ ਐਗਜੀਬਿਸ਼ਨ ਲਾਉਂਦਾ ਰਹਿੰਦਾ। ਔਰ ਮੈਂ ਲਾਸਟ ਟਾਈਮ ਮੈਂ ਦੱਸਦਾ, ਨਵਾਂ ਤਜਰਬਾ, ਵੀਹ ਦਿਨ ਹੋਇਆ ਜਦ ਕਿਸੇ ਪਿੰਡ ਗਿਆ ਸੀਗਾ ਅਤੇ ਪਿੰਡ ਦੇ ਬੱਚਿਆਂ ਨੇ ਫੱਟੀਆਂ ਵੇਖੀਆਂ ਅਤੇ ਪੜ੍ਹ ਕੇ ਪਤਾ ਕੀ ਕਹਿੰਦੇ ਸੀ, ਕੈ ਖੈ ਗੈ ਜੇ।
ਹੂੰ। ਅੱਛਾ, ਊੜੇ ਆੜੇ ਨੂੰ ਇਹ ਪੜ੍ਹ ਰਹੇ ਸੀ।
ਹਾਂ, ਇਹ ਪੜ੍ਹ ਰਹੇ ਸੀ ਜਿਹੜੇ ਕੋਈ ਅੰਗਰੇਜ਼ੀ ਸਕੂਲ 'ਚ ਲੱਗੇ ਹੋਏ ਸੀ ਬੱਚੇ। ਫਿਰ ਉਦੋਂ ਮਹਿਸੂਸ ਹੋਇਆ ਅਤੇ ਲੈਂਦੇ ਨੇ ਪਰਿਵਾਰ ਚੀਜ਼ਾਂ ਨੂੰ, ਹੁਣ ਮਹਿਸੂਸ ਕਰਦੇ ਨੇ ਵੀ ਸਾਡੇ ਬੱਚੇ ਵਿਸਰ ਰਹੇ ਨੇ ਚੀਜ਼ਾਂ ਨੂੰ।
ਅੱਛਾ। ਅੱਛਾ, ਉਹ ਜਿਵੇਂ ਆਮ ਲੋਕਾਂ 'ਚ ਚਰਚਾ ਹੁੰਦੀ ਹੈ ਵੀ ਸਾਡਾ ਬੱਚਾ ਹਿੰਦੀ ਪੜ੍ਹੇ, ਅੰਗਰੇਜ਼ੀ ਪੜ੍ਹੇ, ਤਾਂ ਤੁਸੀਂ ਕੀ ਮੰਨਦੇ ਹੋ ਵੀ ਜੇ ਪੰਜਾਬੀ ਨਾ ਪੜ੍ਹੂਗਾ ਉਹਨੂੰ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਸਾਹਮਣਾ ਕਰਨਾ ਪਊਗਾ?
ਅਤੇ ਉਹ ਤਾਂ ਸਾਨੂੰ ਗੁਰੂ ਸਾਹਿਬ ਫਰਮਾ ਗਏ ਨੇ, ਦੁੱਖ ਤਾਂ ਜਦ ਵਿਸਰ ਜਾਵੇ, ਹੈ ਨਾ। ਅਤੇ ਅਸੀਂ ਉਹਨੂੰ ਤਾਂ ਵਿਸਾਰ ਰਹੇ ਹਾਂ ਅਸੀਂ ਆਪ, ਜੋ ਸਾਨੂੰ ਗੁਰੂ, ਦੇਖੋ ਗੁਰੂ ਗ੍ਰੰਥ ਸਾਹਿਬ ਦਾ ਗੁਰੂ ਸ਼ਬਦ ਗੁਰੂ ਸੀਗਾ, ਹੈ ਨਾ, ਅਤੇ ਸਾਡਾ ਗੁਰੂ ਵੀ ਸ਼ਬਦ ਗੁਰੂ ਆ। ਸਾਨੂੰ ਬਾਬਾ ਨੇ ਆਪਣੇ ਬਰਾਬਰ ਰੱਖਿਆ ਸੀਗਾ, ਪਰ ਅਸੀਂ ਵਿਸਾਰ ਰਹੇ ਹਾਂ ਅੱਜ, ਤਾਂ ਹੀ ਸਾਰੇ ਅਸੀਂ ਪਰੇਸ਼ਾਨ ਹਾਂ, ਤਾਂ ਪਰੇਸ਼ਾਨ ਹਾਂ।
ਪਰੇਸ਼ਾਨ ਤਾਂ ਮਾਂ ਬੋਲੀ ਨੂੰ ਜਿਹੜਾ ਹੈਗਾ।
ਲੌਜਿਕ ਤਾਂ ਹੈ, ਨੈਚੁਰਲੀ ਗੱਲ ਆ, ਸਾਡੇ ਹੱਡਾਂ 'ਚ, ਸਾਡੇ ਖੂਨ ਦੇ ਵਿੱਚ, ਸਾਡੇ ਜਜ਼ਬਾਤਾਂ ਦੇ ਵਿੱਚ, ਸਾਡੇ ਅਣਖ ਦੇ ਵਿੱਚ ਸਾਡੇ ਪੰਜਾਬੀ ਬੋਲੀ ਆ, ਹੈ ਨਾ। ਅਸੀਂ ਵਿਸਾਰਾਂਗੇ ਤਾਂ ਭਟਕਾਂਗੇ ਅਸੀਂ, ਹੈ ਨਾ, ਹਰ ਚੀਜ਼ ਦੇ ਵਿੱਚੋਂ।
ਤੇ ਬਾਈ ਜੀ ਨੇ ਬਹੁਤ ਚੰਗੀਆਂ ਗੱਲਾਂ ਕੀਤੀਆਂ, ਧੰਨਵਾਦ ਜੀ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕਿਹੜੀ ਜਗ੍ਹਾ ਤੋਂ ਆਉਣੇ ਤੁਸੀਂ?
ਅਸੀਂ ਹਰਰਾਏਪੁਰ ਤੋਂ ਆਉਂਦੇ ਸਰ।
ਅੱਛਾ, ਕੀ ਚੀਜ਼ਾਂ ਬਣਾਉਂਦੇ ਹੋ ਤੁਸੀਂ?
ਸਾਡੇ ਕੋਲੇ ਸੇਵੀਆਂ ਸਰ ਆਟੇ ਦੀਆਂ, ਆਟੇ ਦੇ ਬਿਸਕਟ ਨੇ, ਦੇਸੀ ਘਿਓ ਦੇ, ਕਣਕ ਦਾ ਦਲੀਆ ਸਰ।
ਕਿੰਨੇ ਸਮੇਂ ਤੋਂ ਤੁਸੀਂ ਕਰ ਰਹੇ ਹੋ ਕੰਮ?
ਤਿੰਨ ਕੁ ਮਹੀਨੇ ਹੋ ਗਏ ਸਰ।
ਇੱਥੇ ਆਉਂਦੇ ਹੋ ਤੇ ਵੈਸੇ
ਹਾਂਜੀ ਸਰ। ਇੱਥੇ ਆਉਂਦਿਆਂ ਨੂੰ ਤਿੰਨ ਮਹੀਨੇ ਹੋ ਗਏ ਸਰ।
ਪਹਿਲਾਂ ਕਿੰਨੇ ਚਿਰ ਤੋਂ ਕਰ ਰਹੇ ਹੋ?
ਸਰ ਨਾ ਹੁਣੀ ਕੰਮ ਸ਼ੁਰੂ ਕੀਤਾ ਜੀ।
ਠੀਕ ਹੈ ਲੋਕਾਂ ਦਾ ਸਾਰਾ?
ਹਾਂਜੀ ਸਰ, ਆਪਣੇ ਕੋਲੇ ਦਲੀਆ ਹੁੰਦਾ ਵਧੀਆ ਕਣਕ ਦਾ, ਬਿਸਕਟ ਦੇਸੀ ਘਿਓ ਵਿੱਚ, ਆਪਾਂ ਦੇਸੀ ਗਾਵਾਂ ਦਾ ਘਿਓ ਪਾਉਂਦੇ ਹਾਂ, ਸ਼ੱਕਰ ਪਾ ਕੇ ਤਿਆਰ ਕਰਦੇ ਹਾਂ ਸਰ ਬਿਸਕਟ।
ਹੂੰ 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 ਠੀਕ ਹੈ। ਤੇ ਟ੍ਰੇਨਿੰਗ ਵਗੈਰਾ ਵੀ ਲਈ ਇਹਦੀ?
ਹਾਂਜੀ ਸਰ, ਖੇਤਰੀ ਖੋਜ ਕੇਂਦਰ ਚੋਂ ਲਈ ਆ ਟ੍ਰੇਨਿੰਗ।
ਅੱਛਾ, ਕਾਹਦੀ ਕਾਹਦੀ ਟ੍ਰੇਨਿੰਗ ਲਈ ਜੀ?
ਟ੍ਰੇਨਿੰਗ ਸਰ ਬਿਸਕਟ ਸੇਵੀਆਂ ਦੀ ਲਈ ਸੀਗੀ।
ਤੇ ਹਾਂਜੀ, ਅੱਗੇ ਗੱਲਬਾਤ ਕਰਦੇ ਹਾਂ ਅੱਗੇ ਵੀ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਚੜ੍ਹਦੀ ਕਲਾ ਜੀ।
ਠੀਕ ਠਾਕ ਹੋ ਜੀ? ਕੀ ਕੀ ਚੀਜ਼ਾਂ ਫਿਰ ਲੋਕਾਂ ਦੀ ਸੇਵਾ 'ਚ ਹਾਜ਼ਰ ਹੈ?
ਵੀਰ ਜੀ, ਆਪਣੇ ਕੋਲੇ ਮਿਰਚਾਂ ਦਾ ਅਚਾਰ ਹੁੰਦਾ ਜੀ, ਸ਼ੱਕਰ ਹੁੰਦੀ ਹੈ, ਮੁਰੱਬੇ ਹੁੰਦੇ ਆ, ਸਾਰੇ ਦੇਸੀ ਖੰਡ ਵਿੱਚ ਬਣੇ ਹੁੰਦੇ ਆ। ਆਪਣੇ ਕੋਲ ਚੀਨੀ ਨਹੀਂ ਪਾਉਂਦੇ ਆਪਾਂ ਕਿਸੇ ਵੀ ਪ੍ਰੋਡਕਟ ਵਿੱਚ, ਦੇਸੀ ਖੰਡ ਆਪਦੀ ਤਿਆਰ ਕਰਦੇ ਹਾਂ ਜੀ, ਉਹਦੇ ਵਿੱਚ ਹੀ ਆਪਾਂ ਸਾਰੇ ਪ੍ਰੋਡਕਟ ਤਿਆਰ ਕਰਦੇ ਹਾਂ।
ਅੱਛਾ,
ਸੇਬ ਅਦਰਕ ਦੀ ਚਟਨੀ ਹੁੰਦੀ ਆ, ਆਮਲੇ ਦੀ ਚਟਨੀ ਹੁੰਦੀ ਆ, ਗੁਲਕੰਦ ਹੁੰਦੀ ਆ ਆਪਣੇ ਕੋਲੇ, ਆਮਲਾ ਕੈਂਡੀ ਸਨ ਡਰਾਈਡ ਹੁੰਦੀ ਆ, ਜਿਹੜੀ ਦੇਸੀ ਖੰਡ ਦੀ ਕੋਟਿੰਗ ਕਰਕੇ ਤਿਆਰ ਕਰਦੇ ਹਾਂ ਜੀ। ਆਪਣੇ ਕੋਲੇ ਛੋਲੇ ਹੁੰਦੇ ਜੀ, ਆਪਾਂ ਆਪ ਪੈਦਾ ਕਰਦੇ ਹਾਂ ਇਹ। ਇਹਨਾਂ ਛੋਲਿਆਂ ਤੋਂ ਅੱਗੇ ਪੰਜ ਪ੍ਰੋਡਕਟ ਤਿਆਰ ਕਰਦੇ ਹਾਂ: ਵੇਸਣ, ਭੁੱਜੇ ਛੋਲੇ, ਬੂੰਦੀ, ਇਹ ਪਕੌੜੀ, ਪਕੌੜਾ।
ਸਭ ਚੀਜ਼ਾਂ ਆਪ ਤਿਆਰ ਕਰਦੇ ਹੋ?
ਪੰਜੇ ਪ੍ਰੋਡਕਟ ਜਿਹੜੇ ਆ ਇਹ ਛੋਲਿਆਂ ਤੋਂ ਤਿਆਰ ਹੁੰਦੇ ਆ ਜੀ, ਆਪ ਚੀਜ਼ਾਂ ਤਿਆਰ ਕਰਦੇ ਹਾਂ।
ਹੂੰ
ਤਿੰਨ ਤਰ੍ਹਾਂ ਦੇ ਮੈਂ ਸਿਰਕੇ ਤਿਆਰ ਕਰਦਾ, ਗੰਨੇ ਦਾ, ਜਾਮਣ ਦਾ, ਸੇਬ ਦਾ। ਔਰ ਇਹ ਸਿਰਕੇ ਮੈਂ ਵੁਡਨ ਦੇ ਵਿੱਚ ਤਿਆਰ ਕਰਦਾ ਜੀ, ਲੱਕੜੀ ਦੀ ਵਾਇਰਲ ਵਿੱਚ ਤਿਆਰ ਕਰਦੇ ਹਾਂ, ਡੇਢ ਸਾਲ ਵਿੱਚ ਤਿਆਰ ਹੁੰਦੇ ਆ ਸਰ।
ਅੱਛਾ, ਕਿੰਨਾ ਸਮਾਂ ਹੋ ਗਿਆ ਸਾਰੀਆਂ ਚੀਜ਼ਾਂ ਤਿਆਰ ਕਰਦੇ ਨੂੰ?
ਹਾਂਜੀ, ਇਹ ਮੈਨੂੰ ਪੰਜ ਸਾਲ ਹੋ ਗਏ ਸਰ।
ਪੰਜ ਸਾਲ ਹੋ ਗਏ।
ਹਾਂ, ਤੇ ਮੈਂ ਕ੍ਰਿਸ਼ੀ ਵਿਗਿਆਨ ਕੇਂਦਰ ਰੌਣੀ ਦਾ ਸਟੂਡੈਂਟ ਹਾਂ।
ਅੱਛਾ
ਉਸ ਤੋਂ ਬਾਅਦ ਮੈਂ ਪੀ ਏ ਯੂ ਲੁਧਿਆਣਾ ਤੋਂ ਸਿੱਖਿਆ, ਫਿਰ ਉਸ ਤੋਂ ਬਾਅਦ ਸਰ ਮੈਂ ਬੈਂਗਲੌਰ ਤੋਂ ਹਾਈਟੈਕ ਦੀ ਜਿਹੜੀ ਸਿੱਖਿਆ ਪ੍ਰਾਪਤ ਕਰਕੇ ਆਇਆ।
ਅੱਛਾ,
ਐਮ ਏ ਸਿੱਖਿਜ਼ਮ ਹੈ ਮੈਂ, ਤੇ ਉਹਦੇ ਨਾਲ ਨਾਲ ਫਿਰ ਮੈਂ ਇਸ ਕਿਰਤ ਵਿਰਤ ਨੂੰ ਚੁਣਿਆ।
ਠੀਕ ਹੈ ਠੀਕ ਹੈ।
ਹਾਂਜੀ,
ਤੇ ਇਹ ਥੋੜ੍ਹਾ ਜਿਹਾ ਕਈ ਵਾਰੀ ਇਹ ਹੁੰਦਾ, ਜਦੋਂ ਚੀਜ਼ਾਂ ਆਪਾਂ ਸਹੀ ਲੈਂਦੇ ਹਾਂ ਉਹ ਮਹਿੰਗੀਆਂ ਵੀ ਹੁੰਦੀਆਂ ਹਨਾ, ਜਿਵੇਂ ਬਾਜ਼ਾਰ ਨਾਲੋਂ।
ਬਿਲਕੁਲ ਮਹਿੰਗੀਆਂ ਹੁੰਦੀਆਂ
ਜੇ ਬਾਈ ਜੀ ਨੇ ਉਦੋਂ ਸਾਨੂੰ ਗੱਲ ਕਰ ਰਹੇ ਸੀ ਵੀ ਘਿਓ ਛੇ ਸੱਤ ਸੌ ਮਿਲ ਜਾਂਦਾ, ਪਰ ਉਹ ਬਾਰਾਂ ਤੇਰਾਂ ਸੌ ਵੀ ਵਿਕਦਾ। ਉਹ ਉਹ ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਉਹ ਚੀਜ਼ਾਂ। ਇਸ ਤਰ੍ਹਾਂ ਹੁੰਦਾ ਸਰ, ਜਿਹੜੀਆਂ ਬਾਜ਼ਾਰ ਦੀਆਂ ਚੀਜ਼ਾਂ ਹੁੰਦੀਆਂ, ਇੱਕ ਤਾਂ ਬਹੁਤ ਵੱਡੀ ਬਲਕ ਦੇ ਵਿੱਚ ਬਣਦੀਆਂ, ਤੇ ਦੂਜਾ ਉਹ ਸਰ ਮੈਂ ਕਹਿਣਾ ਵੀ ਚਾਹੂੰਗਾ ਬੜਾ ਖੁੱਲ੍ਹ ਕੇ ਵੀ ਇਹ ਕੋਈ ਪਤਾ ਨਹੀਂ ਵੀ ਕਿਹੜੀ ਚੀਜ਼ ਕਿੱਥੋਂ ਕਾਹਦੇ ਨਾਲ ਤਿਆਰ ਕਰ ਦਿੱਤੀ ਜਾਵੇ। ਹੁਣ ਬਹੁਤ ਥਾਵਾਂ 'ਤੇ ਇੱਦਾਂ ਦੀਆਂ ਵੀਡੀਓਜ਼ ਸਾਡੇ ਕੋਲ ਸਾਹਮਣੇ ਆਉਂਦੀਆਂ ਵੀ ਉੱਥੇ ਜਿਹੜੀ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੀ ਕੀਤਾ ਜਾਂਦਾ। ਅਤੇ ਜਿਹੜੀਆਂ ਚੀਜ਼ਾਂ ਤੁਸੀਂ ਪਿਓਰ ਬਣਾਓਗੇ, ਮੰਨ ਲਓ ਤੁਸੀਂ ਘਰੇ ਸਬਜ਼ੀ ਵੀ ਅੱਛੇ ਤਰੀਕੇ ਨਾਲ ਆਪਦੀ ਪੈਦਾ ਕਰਕੇ ਰਿੰਨਣ ਬਹਿ ਜਾਓ, ਤਾਂ ਉਹ ਸਾਨੂੰ ਬਾਜ਼ਾਰ ਵਾਲੀ ਹੋਟਲ ਦੀ ਸਬਜ਼ੀ ਨਾਲੋਂ ਮਹਿੰਗੀ ਪਊਗੀ।
ਮਹਿੰਗੀ।
ਉਹਦਾ ਕਾਰਨ ਹੈ ਸਰ ਵੀ ਤੁਸੀਂ ਜਿਹੜੀਆਂ ਚੀਜ਼ਾਂ ਆਪਣੇ ਹੱਥ ਨਾਲ ਪਾਈਆਂ ਉਹਨਾਂ ਦਾ ਕੋਈ ਮੁੱਲ ਹੈ।
ਹੂੰ
ਅਤੇ ਤੁਸੀਂ ਜਿਹੜਾ ਬਾਜ਼ਾਰ ਦੇ ਵਿੱਚੋਂ ਲੈ ਕੇ, ਇੱਕ ਤਾਂ ਬਹੁਤ ਵੱਡੀ ਬਲਕ ਦੇ ਵਿੱਚ ਬਣਿਆ, ਉੱਥੇ ਕੋਈ ਹਾਈਜੀਨਿਕ ਦਾ ਪਤਾ ਨਹੀਂ ਵੀ ਕਿੰਨਾ ਅਗਲੇ ਨੇ ਕਿੰਨੇ ਕੁ। ਅਸੀਂ ਇੱਥੇ ਵੀਡੀਓ ਦੇਖਦੇ ਹਾਂ ਵੀ ਸਣੇ ਚੱਪਲਾਂ ਉਹ ਗੁੜ ਬਣਾਈ ਜਾਂਦੇ ਆ, ਵਿੱਚੇ ਥੁੱਕੀ ਜਾਂਦੇ ਸਾਰਾ ਕੁਛ।
ਹਾਂ
ਇਹ ਸਭ ਚੀਜ਼ਾਂ ਮੇਨਟੇਨ ਹੁੰਦੀਆਂ ਜੀ। ਉਹ ਤੋਂ ਬਾਅਦ ਅਸੀਂ ਜਿਹੜਾ ਮਤਲਬ ਆਪਣਾ ਉਹਦੇ 'ਤੇ ਆਪਣਾ ਵਰਕ ਆ ਜਿਹੜਾ, ਉਹ ਵੀ ਵਿੱਚ ਇਨਕਲੂਡ ਕਰਨਾ। ਅਸੀਂ ਨਾਭੇ ਤੋਂ ਲੱਦ ਕੇ ਲਿਆਂਦਾ ਇੱਥੇ, ਨਾਭੇ ਇੱਥੇ ਨਾਭੇ ਤੋਂ ਆਏ ਹਾਂ ਜੀ, ਨਾਭੇ ਤੋਂ ਲੱਦ ਕੇ ਲਿਆਏ ਹਾਂ ਬਠਿੰਡੇ ਤੱਕ, ਉਹ ਵੀ ਵਿੱਚ ਇਨਕਲੂਡ ਕਰਨਾ।
ਅੱਛਾ, ਨਾਭੇ ਤੋਂ ਆਏ ਹੋ। ਹੂੰ
ਇਸ ਕਰਕੇ ਸਾਡੀਆਂ ਜਿਹੜੀਆਂ ਚੀਜ਼ਾਂ ਥੋੜ੍ਹਾ ਜਿਹਾ ਇਹਨਾਂ ਦਾ ਰੇਟ ਗਾਹਕ ਨੂੰ ਖਰੀਦਣ ਵੇਲੇ ਮਹਿੰਗਾ ਲੱਗਦਾ, ਪਰ ਜਦੋਂ ਉਹ ਵਰਤਦਾ ਅਤੇ ਸਾਨੂੰ ਗਾਹਕ ਹੀ ਆ ਕੇ ਫੀਡਬੈਕ ਦਿੰਦੇ ਆ ਵੀ ਨਹੀਂ, ਤੁਹਾਡਾ ਸਮਾਨ ਮਹਿੰਗਾ ਨਹੀਂ ਹੈ। ਬਲਕਿ ਕੋਈ ਇੱਕ ਭੈਣ ਮੇਰੇ ਕੋਲੋਂ ਸਿਰਕਾ ਲੈ ਕੇ ਗਈ, ਇਕੱਲਾ ਸਿਰਕਾ ਲੈ ਕੇ ਗਈ ਸੀ, ਉਹ ਕਹਿੰਦੀ ਮੇਰੀ ਪੈਂਤੀ ਸੌ ਰੁਪਏ ਮਹੀਨੇ ਦੀ ਦਵਾਈ ਛੁੱਟੀ ਹੈ ਜੀ, ਮੇਰੇ ਲਈ ਇਹ ਮਹਿੰਗਾ ਨਹੀਂ ਹੈ।
ਹੂੰ
ਸਾਢੇ ਤਿੰਨ ਸੌ ਦੀ ਬੋਟਲ ਨੇ ਮੇਰੀ ਪੈਂਤੀ ਸੌ ਰੁਪਏ ਦੀ ਦਵਾਈ ਬੰਦ ਕਰਾਤੀ। ਤੁਸੀਂ ਦੇਖੋ ਵੀ ਮਹਿੰਗਾ ਕੀ ਆ।
ਇਹ ਫਿਰ ਹਰ ਸ਼ਨੀਵਾਰ ਆਉਣੇ ਹੋ?
ਅਸੀਂ ਹਰ ਸ਼ਨੀਵਾਰ
ਤਾਂ ਇਹਦੇ ਨਾਲ ਕੀ ਫਰਕ ਪਿਆ ਕਿਸਾਨ ਬਾਜ਼ਾਰ ਨਾਲ ਲੱਗਣ ਕਰਕੇ?
ਕਿਸਾਨ ਬਾਜ਼ਾਰ ਨਾਲ ਜਿੱਥੇ ਸਾਨੂੰ ਫਰਕ ਪਿਆ ਵੀ ਥੋੜ੍ਹਾ ਜਿਹਾ ਇਨਕਮ ਦੇ ਵਿੱਚ, ਇਨਕਮ ਦਾ ਇੱਕ ਸੋਰਸ ਵਧਿਆ, ਮੈਂ ਵਾਧਾ ਨਹੀਂ ਕਹੂੰਗਾ, ਇੱਕ ਸੋਰਸ ਵਧਿਆ ਹਜੇ। ਅਤੇ ਦੂਜਾ ਇਹ ਹੈ ਵੀ ਮਤਲਬ ਇੱਥੇ ਇੱਕ ਬਹੁਤ ਵੱਡਾ ਪਰਿਵਾਰ ਬਣਦਾ ਜਾ ਰਿਹਾ ਹੌਲੀ ਹੌਲੀ। ਹਰ ਸ਼ਨੀਵਾਰ ਕੋਈ ਦੋ ਚਾਰ ਗਾਹਕ ਨਵੇਂ ਐਸੇ ਆਉਂਦੇ ਆ ਜਿਹੜੇ ਸਾਨੂੰ ਮਿਲਦੇ ਆ ਕੇ ਦੱਸਦੇ ਆ ਸਾਨੂੰ ਫਲਾਣੇ ਨੇ ਦੱਸਿਆ, ਸਾਨੂੰ ਫਲਾਣੇ ਨੇ ਦੱਸਿਆ।
ਆਨਲਾਈਨ ਸਪਲਾਈ ਵੀ ਹੁੰਦੀ ਤੁਹਾਡੀ?
ਹਜੇ ਅਸੀਂ ਔਨਲਾਈਨ ਸ਼ੁਰੂ ਨਹੀਂ ਕਰ ਪਾ ਰਹੇ, ਕਿਉਂਕਿ ਤੁਹਾਨੂੰ ਪਤਾ ਵੀ ਔਨਲਾਈਨ ਵਾਸਤੇ ਇੱਕ ਬਹੁਤ ਵੱਡਾ ਪਲੇਟਫਾਰਮ ਚਾਹੀਦਾ, ਬਹੁਤ ਵੱਡੀ ਮੈਨ ਪਾਵਰ ਚਾਹੀਦੀ ਹੈ ਅਤੇ ਬਹੁਤ ਵੱਡਾ ਉਹਦੇ ਵਾਸਤੇ ਇੱਕ ਸੈਟਅਪ ਚਾਹੀਦਾ ਜਿਹੜਾ, ਕਿਉਂਕਿ ਔਨਲਾਈਨ ਤੁਸੀਂ ਕਰਨਾ ਤੁਹਾਡੇ ਵਿੱਚ ਬਲਕ ਦੇ ਵਿੱਚ ਪਿਆ ਹੋਣਾ ਚਾਹੀਦਾ।
ਬਿਲਕੁਲ।
ਅਸੀਂ ਤਾਂ ਅੱਜ ਜਿਹੜੇ ਪਕੌੜੇ ਵੇਚਣਾ ਆ, ਬਣਾਏ ਤਾਂ ਕੱਲ੍ਹ ਆ ਇਹ, ਅਤੇ ਅਸੀਂ ਜੇ ਸਾਨੂੰ ਕੋਈ ਅੱਜ ਔਨਲਾਈਨ ਆਰਡਰ ਆ ਜੇ ਵੀ ਤੁਸੀਂ ਸਾਨੂੰ ਵੀ ਪੰਜ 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 ਕੁਆਂਟਲ ਜਾਂ ਤੁਸੀਂ ਦੋ ਕੁਆਂਟਲ ਸਾਨੂੰ ਪਕੌੜੇ ਭੇਜ ਦਿਓ, ਅਸੀਂ ਕਿੱਥੋਂ ਭੇਜਾਂਗੇ?
ਅੱਛਾ। ਹੂੰ ਅੱਛਾ, ਅਖੀਰਲੀ ਗੱਲ ਇਹ ਹੈ ਵੀ ਜਿਵੇਂ ਗੱਲਬਾਤ ਚੱਲਦੀ ਹੈ ਰੁਜ਼ਗਾਰ ਬਾਰੇ, ਜਿਹੜਾ ਸਵੈ ਰੁਜ਼ਗਾਰ ਹੋਵੇ ਚਾਹੇ ਵੀ ਕੰਮ ਦੀ ਕਮੀ ਆ, ਤੁਸੀਂ ਕਿਵੇਂ ਚੀਜ਼ਾਂ ਨੂੰ ਲੈਂਦੇ ਹੋ ਸਾਰੀਆਂ ਚੀਜ਼ਾਂ ਨੂੰ?
ਸਰ? ਜੇ ਤੁਸੀਂ ਆਪਣੇ ਲਈ ਕੰਮ ਕਰਨਾ ਹੈ, ਆਪਣੇ ਪਰਿਵਾਰ ਵਾਸਤੇ, ਰੁਜ਼ਗਾਰ ਵਾਸਤੇ, ਆਪਣੀ ਰੋਜ਼ੀ ਰੋਟੀ ਵਾਸਤੇ ਕੰਮ ਕਰਨਾ, ਤੇ ਕੰਮ ਬਹੁਤ ਆ। ਅਤੇ ਜੇ ਆਪਾਂ ਇਹ ਕਹੀਏ ਵੀ ਹਿੰਗ ਲੱਗੇ ਨਾ ਫਟਕੜੀ, ਰੰਗ ਚੋਖਾ ਆਵੇ, ਤੇ ਫਿਰ ਕਿਤੇ ਵੀ ਕੰਮ ਨਹੀਂ ਹੈਗਾ ਸਰ।
ਠੀਕ ਹੈ।
ਫਿਰ ਤਾਂ ਜਿਹੜੇ ਬਾਹਰ ਕੰਮ ਵਾਸਤੇ ਗਏ ਸੀ, ਡਾਲਰ ਛਾਪਣ ਗਏ ਸੀ, ਉਹ ਵੀ ਇੱਥੇ ਫੋਨ ਕਰੀ ਜਾਂਦੇ ਵੀ ਇੰਨੇ ਭੇਜ ਦਿਓ ਜੀ, ਹੁਣ ਮੈਂ ਤੰਗ ਐ, ਇੱਥੇ ਮੈਨੂੰ ਰੈਂਟ ਤੋਂ ਜਵਾਬ ਦੇਤਾ ਜੀ, ਮੈਨੂੰ ਹੁਣ ਮੇਰੀ ਨੌਕਰੀ ਛੁੱਟ ਗਈ ਹੈ ਜੀ। ਇਹ ਪ੍ਰੋਬਲਮ ਆਉਣਗੀਆਂ। ਜੇ ਤੁਸੀਂ ਲਗਨ ਨਾਲ ਕੰਮ ਕਰਦੇ ਹੋ ਤਾਂ ਹਰ ਥਾਂ ਕੰਮ ਹੈਗਾ, ਅਤੇ ਜੇ ਤੁਹਾਡੇ ਕੋਲ ਲਗਨ ਨਹੀਂ ਹੈ ਤਾਂ ਕੰਮ ਕਿਤੇ ਵੀ ਨਹੀਂ ਹੈਗਾ। ਫਿਰ ਤੁਸੀਂ ਸਮਝ ਸਕਦੇ ਹੋ।
ਹਾਂਜੀ ਬਾਈ ਜੀ, ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਜੀ।
ਕੀ ਕੀ ਆਈਟਮਾਂ ਤੁਸੀਂ ਲੈ ਕੇ ਆਏ ਹੋ ਫਿਰ?
ਸਰ, ਸਾਡੇ ਕੋਲੇ ਕਾਫੀ ਸਾਰੇ ਪਲਾਂਟਸ ਨੇ, ਕਿਉਂਕਿ ਅਸੀਂ ਇੱਕ ਸੰਸਥਾ ਹੈ ਸੋਢੀ ਚੈਰੀਟੇਬਲ ਐਂਡ ਵੈਲਫੇਅਰ ਸੁਸਾਇਟੀ ਆ, ਜਿਹੜੀ ਇਹ ਸਾਰੇ ਪ੍ਰੋਗਰਾਮ ਨੂੰ ਰਨ ਕਰਦੀ ਆ, ਜਿਹਦੇ ਵਿੱਚ ਅਸੀਂ ਵੂਮਨ ਇੰਪਾਵਰਮੈਂਟ 'ਤੇ ਕੰਮ ਕਰਦੇ ਹਾਂ, ਸੈਲਫ ਇੰਪਾਵਰਮੈਂਟ 'ਤੇ ਕੰਮ ਕਰਦੇ ਹਾਂ।
ਹੂੰ
ਜਿਹੜੇ ਨੀਡੀ ਪੀਪਲ ਆ, ਉਹਨਾਂ ਨੂੰ ਅਸੀਂ ਕੰਮ ਦਿੰਦੇ ਹਾਂ। ਕੰਮ ਦੇਣ ਦੇ ਨਾਲ ਸਵੈ ਰੁਜ਼ਗਾਰ ਆ ਜਿਹੜਾ ਲੋਕਾਂ ਨੂੰ, ਜਿਹੜੇ ਘਰਾਂ ਦੇ ਵਿੱਚ ਲੇਡੀਜ਼ ਬੈਠੀਆਂ ਏ, ਜਿਹੜੀਆਂ ਘਰਾਂ ਤੋਂ ਬਾਹਰ ਆ ਹੀ ਨਹੀਂ ਸਕਦੀਆਂ, ਉਹਨਾਂ ਨੂੰ ਅਸੀਂ ਕੰਮ ਦਿੰਦੇ ਹਾਂ ਵੀ ਉਹ ਕਰਕੇ ਸਾਨੂੰ ਦੇਣ।
ਹੂੰ
ਅੱਗੇ ਜਿਹੜਾ ਅਸੀਂ ਉਹਨਾਂ ਦੇ ਜਿਹੜੇ ਕੁਛ ਚਾਰ ਪੈਸੇ ਆ ਜਿਹੜੇ ਅਸੀਂ ਉਹਨਾਂ ਨੂੰ ਉਹਨਾਂ ਦੇ ਘਰ ਚਲਾਉਣ ਵਾਸਤੇ ਰੁਜ਼ਗਾਰ ਦੇ ਰਹੇ ਹਾਂ।
ਇਹ ਚੀਜ਼ਾਂ ਵੀ ਤੁਸੀਂ ਖੁਦ ਬਣਾਉਂਦੇ ਹੋ, ਜਿਵੇਂ ਆ ਸਮਾਨ ਪਿਆ ਬੇਸਨ ਵਗੈਰਾ ਜਾਂ ਹੋਰ ਸਾਰਾ?
ਇਹ ਸਾਰਾ ਮਟੀਰੀਅਲ ਸਾਡਾ ਆਪਦਾ ਹੈ।
ਠੀਕ ਹੈ।
ਇਹ ਸੰਸਥਾ ਦੀ ਸਾਡੀ ਟੋਟਲ ਜਿੰਨਾ ਇਹ ਮਟੀਰੀਅਲ ਆ, ਸਾਡੇ ਆਪਣੇ ਕਹਿ ਲਓ ਵੀ ਪਲਾਂਟੇਸ਼ਨ ਆ, ਸਾਡੇ ਕੁਛ ਜਿਹੜੀ ਇਹ ਫਸਲ ਆ, ਖੇਤੀ ਆ, ਇਹ ਸਾਰੀ ਸਾਡੀ ਆਪਣੀ ਆ। ਜਿੱਦਾਂ ਚਾਵਲ ਆ, ਇਹ ਆ, ਇਹ ਟੋਟਲ ਮਟੀਰੀਅਲ ਸਾਡੀ ਸੰਸਥਾ ਦੁਆਰਾ ਹੀ ਆਪਣੇ ਜਿਹੜੀ ਸੰਸਥਾ ਦੀ ਜ਼ਮੀਨ ਆ, ਉਸ ਜਗ੍ਹਾ ਦੇ ਉੱਤੇ ਇਹਨੂੰ ਮੇਨਟੇਨ ਕੀਤਾ ਜਾ ਰਿਹਾ।
ਕਿੰਨਾ ਸਮਾਂ ਹੋ ਗਿਆ ਫਿਰ ਇੱਥੇ ਆਉਂਦੇ ਨੂੰ?
ਸਰ, ਅਸੀਂ ਫੋਰ ਚੌਥਾ ਸ਼ਨੀਵਾਰ ਆ ਇੱਥੇ ਆਉਣ ਨੂੰ। ਇਹ ਵੀ ਇਹਨਾਂ ਦੇ ਜ਼ਿਆਦਾ ਸਾਨੂੰ ਪ੍ਰੈਸ਼ਰ ਆਈ ਸੀ ਵੀ ਤੁਸੀਂ ਸਾਡੇ ਨਾਲ ਜੁੜੋ, ਆ ਕੇ ਇੱਥੇ ਸਾਡੇ ਆਓ, ਅਤੇ ਤਾਂ ਕਰਕੇ ਫਿਰ ਸਾਨੂੰ ਇਹ ਹੁਣ ਸ਼ਨੀਵਾਰ ਅਸੀਂ ਇਹਨਾਂ ਦੇ ਜ਼ਿਆਦਾ।
ਤੁਸੀਂ ਕਿਹੜੀ ਕਿਹੜੀ ਜਗ੍ਹਾ ਜਾਂ ਤੁਹਾਡੀ ਐਨ ਜੀ ਓ ਸੰਸਥਾ ਕਿਹੜੀ ਕਿਹੜੀ ਜਗ੍ਹਾ ਕੰਮ ਕਰ ਰਹੀ ਹੈ?
ਅਸੀਂ ਆਲ ਓਵਰ ਇੰਡੀਆ ਦੇ ਵਿੱਚ ਕੰਮ ਕਰਦੇ ਹਾਂ। ਸਾਡੀ ਸੰਸਥਾ ਜਿਹੜੀ ਹੁਣ ਪੰਦਰਾਂ ਜੂਨ ਤੋਂ ਲੈ ਕੇ ਇਕੱਤੀ ਅਗਸਤ ਤੱਕ ਫਰੂਟ ਪਲਾਂਟ ਹਰੇਕ ਪਿੰਡ ਨੂੰ ਅਸੀਂ ਫਰੀ ਆਫ ਕੋਸਟ ਦਿੰਦੇ ਹਾਂ। ਉਹ ਪੰਦਰਾਂ ਜੂਨ ਤੋਂ ਅਸੀਂ ਸ਼ੁਰੂ ਕਰਦੇ ਹਾਂ, ਹਰ ਭਵਿੱਖ ਬਚਾਓ ਹਰ ਘਰ ਰੁੱਖ ਲਗਾਓ ਦੇ ਤਹਿਤ।
ਅੱਛਾ।
ਇੱਕ ਇਹ ਸਾਡੀ ਮੁਹਿੰਮ ਆ, ਇਹ ਹਰ ਸਾਲ ਆਉਂਦੀ ਆ। ਪੰਦਰਾਂ ਜੂਨ ਤੋਂ ਅਸੀਂ ਸ਼ੁਰੂ ਕਰਦੇ ਹਾਂ, ਇੱਕ ਜੁਲਾਈ ਤੋਂ ਅਸੀਂ ਡਿਸਟਰੀਬਿਊਸ਼ਨ ਸ਼ੁਰੂ ਕਰ ਦਿੰਦੇ ਹਾਂ, ਫਿਰ ਇਕੱਤੀ ਅਗਸਤ ਤੱਕ ਅਸੀਂ ਫਰੀ ਆਫ ਕੋਸਟ ਦਿੰਦੇ ਹਾਂ। ਅਸੀਂ ਜਿੰਨੇ ਪਿੰਡ ਕਵਰ ਹੋ ਜਾਣ ਪੰਜਾਬ ਦੇ, ਹਰਿਆਣੇ ਦੇ, ਉਨੇ ਹੀ ਅਸੀਂ ਕਵਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਸਾਡੀ ਸੰਸਥਾ ਜਿਹੜਾ ਉਨਾ ਹੀ ਕਵਰ ਕਰ ਲਵੇ।
ਹੂੰ, ਚਲੋ ਭੈਣ ਜੀ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਅੱਛਾ,
ਠੀਕ ਆ।
ਕਿਹੜੀ ਜਗ੍ਹਾ ਤੁਸੀਂ ਆਏ ਹੋ?
ਸਰ, ਅਸੀਂ ਲੁਧਿਆਣਾ ਤੋਂ।
ਅੱਛਾ, ਲੁਧਿਆਣਾ ਤੋਂ। ਹਰ ਸ਼ਨੀਵਾਰ ਆਉਂਦੇ ਹੋ ਇੱਥੇ?
ਹਾਂਜੀ।
ਕੀ ਪ੍ਰੋਡਕਟ ਲੈ ਕੇ ਆਏ ਹੋ ਕਿ ਬਾਈ ਜੀ ਨਾਲ ਸਹਾਇਕ?
ਨਾਲ ਹੀ ਆ ਸੋਢੀ ਫਾਊਂਡੇਸ਼ਨ ਤੇ ਇਕੋ ਹਾਰਵੈਸਟ।
ਅੱਛਾ।
ਬੇਸਿਕਲੀ ਕੁਝ ਪ੍ਰੋਡਕਟਸ ਨੇ ਸਾਡੇ, ਜਿੱਦਾਂ ਸ਼ਰਬਤ ਹੈ, ਇਹ ਮੈਡੀਕੇਟਿਡ ਸ਼ਰਬਤ ਨੇ।
ਹੂੰ
ਇਹਨਾਂ ਦੇ ਨਾਲ ਨੱਬੇ ਪਰਸੈਂਟ ਸਰੀਰ ਦੀਆਂ ਬਿਮਾਰੀਆਂ ਠੀਕ ਹੁੰਦੀਆਂ, ਤਾਂ ਇਹਦੇ ਬਾਰੇ ਜਿੱਦਾਂ ਨੌ ਦੱਸਣਾ ਹੁੰਦਾ ਆ ਤਾਂ ਮੈਂ ਹੈਲਪ ਕਰਦੀ ਹਾਂ।
ਜਿਹੜਾ ਬਾਜ਼ਾਰ 'ਚ ਵੀ ਸਰਬਤ ਆਉਂਦਾ ਉਹਦੇ ਨਾਲ ਕੀ ਫਰਕ?
ਉਹ ਨਾਰਮਲ ਸਿਰਪ ਹੁੰਦੇ ਨੇ, ਜਿਹੜੇ ਕਿ ਆਮ ਸਿਰਪ ਹੁੰਦੇ ਨੇ, ਇਹ ਮੈਡੀਕੇਟਿਡ ਨੇ।
ਅੱਛਾ।
ਇਹਦੇ ਵਿੱਚ ਜੜੀ ਬੂਟੀਆਂ ਪਾਈ ਜਾਂਦੇ, ਸਾਡੇ ਸਪੈਸ਼ਲ ਫੁੱਲਾਂ ਦੇ ਅਰਕ ਪਾਏ ਜਾਂਦੇ ਆ, ਜਿਹੜੇ ਕਿ ਜਿੱਦਾਂ ਸਾਡਾ ਆਲੂ ਬੁਖਾਰੇ ਦਾ ਸ਼ਰਬਤ ਹੈ, ਇਹ ਬਹੁਤ ਅੱਛਾ ਆ, ਜਿਹੜਾ ਕਿ ਡਾਈਜੈਸ਼ਨ ਔਰ ਪੇਟ ਦੀ ਹਰ ਪ੍ਰੋਬਲਮ ਨੂੰ ਹੈਲਪ ਕਰਦਾ।
ਹੂੰ
ਇੱਦਾਂ ਸਾਡੇ ਕੋਲ ਬੈਂਬੂ, ਖਸ, ਫਾਲਸਾ, ਬੇਲ ਅਤੇ ਰੋਜ਼ ਦਾ ਹੈਗਾ ਆ।
ਹੂੰ ਹੂੰ
ਇੱਦਾਂ ਹੀ ਬਾਕੀ ਚੀਜ਼ਾਂ ਬਾਰੇ ਸਰ ਨੇ ਦੱਸ ਹੀ ਦਿੱਤਾ, ਬਿਸਕਿਟਸ ਵਗੈਰਾ ਹੈਗੇ ਆ ਅਤੇ ਬੱਚਿਆਂ ਲਈ ਹਿੰਗ ਗੋਲੀ ਹੈ, ਆਂਵਲਾ ਕੈਂਡੀ ਹੈ, ਇਹ ਸਾਰਾ ਕੁਛ ਹੈ।
ਹੂੰ
ਗੁਲਕੰਦ, ਦੁਸ਼ਾਂ ਦੁਸ਼ਾਂਦਾ, ਇਹ ਸਾਰੀਆਂ ਚੀਜ਼ਾਂ ਅਸੀਂ ਤਿਆਰ ਕਰਦੇ ਹਾਂ।
ਜੀ।
ਤੇ ਤੁਸੀਂ ਗੱਲਬਾਤ ਸੁਣੀ, ਕਿਸਾਨ ਬਾਜ਼ਾਰ ਜੋ ਦਾਦੀ ਪੋਤੀ ਪਾਰਕ ਦੇ ਬਿਲਕੁਲ ਸਾਹਮਣੇ ਲੱਗਿਆ ਹੋਇਆ। ਇੱਥੇ ਜੋ ਕਿਸਾਨ ਹੈਗੇ ਆ, ਸਹਾਇਕ ਧੰਦੇ ਜੋ ਕਰਦੇ ਆ, ਉਹਨਾਂ ਬਾਰੇ ਪੂਰੀ ਡਿਟੇਲ ਜਾਣਕਾਰੀ ਤੁਹਾਨੂੰ ਮਿਲੀ ਹੈ। ਸਾਰਿਆਂ ਦਾ ਬਹੁਤ ਧੰਨਵਾਦ, ਬਹੁਤ ਸ਼ੁਕਰੀਆ।